ਮੂੰਗੀ ਵਾਲੀ ਵਰਾਇਟੀ ਹੈ ਬਾਈ PR 126। ਮੇਰੇ ਏਰੀਏ ਦੇ ਵਿੱਚ ਮੂੰਗੀ ਲੱਗਦੀ ਹੈ, ਆਪਾਂ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਕਰੀ ਸੀ। ਪਰ ਆਪਾਂ ਗੱਲ ਕਰਦੇ ਹਾਂ ਵੀ ਸਹੀ ਸਮੇਂ 'ਤੇ ਡੋਡੀ ਰੋਗ ਜਾਂ ਹਲਦੀ ਰੋਗ ਨੂੰ ਕਿਵੇਂ ਰੋਕਿਆ ਜਾਊ। ਆਹ ਜਿਹੜੀ ਸਟੇਜ ਹੈ, ਹਜੇ ਵੀ ਇਹ ਜੀਰੀ ਐ ਮੰਨ ਕੇ ਚਲੋ ਵੀ ਵੱਧ ਨਿਸਰੀ ਹੋਈ ਹੈ, 5-7% ਜਦੋਂ ਜੀਰੀ ਨਿਸਰਦੀ ਹੈ, ਜੇਕਰ ਉਹਦੇ ਆਪਾਂ ਵਧੀਆ ਫੰਗੀਸਾਈਡ ਕਰਦੇ ਹਾਂ ਤਾਂ ਡੋਡੀ ਰੋਗ ਦਾ ਹੱਲ ਹੋ ਸਕਦਾ ਹੈ। ਜੇਕਰ ਆਪਾਂ ਜੀਰੀ ਨਿਸਰ ਜਾਂਦੀ ਹੈ, ਵੱਧ ਨਿਸਰੀ 'ਤੇ ਕਰਦੇ ਹਾਂ, ਜਾਂ ਜੀਰੀ ਪੱਕੀ ਤੋਂ ਆਪਾਂ ਕਹਿ ਦਿੰਦੇ ਹਾਂ ਵੀ ਜੇ ਡੋਡੀ ਪੈ ਗਈ ਜਾਂ ਡੋਡੀ ਨੂੰ ਕੋਈ ਦਵਾਈ ਰੋਕ ਦੂਗੀ, ਫਿਰ ਇਹਦਾ ਕੋਈ ਹੱਲ ਨਹੀਂ ਹੈਗਾ ਬਾਈ। ਇਹ ਜਿਹੜਾ ਇਹਦਾ ਅਸਲੀ ਹੱਲ ਹੈਗਾ ਉਹ ਨਿਸਰਨ ਵੇਲੇ ਹੀ ਹੈ, 5-7% ਜਦੋਂ ਜੀਰੀ ਨਿਸਰ ਜੇ। ਮੇਰੇ ਏਰੀਏ 'ਚ ਜੀਰੀਆਂ ਨਿਸਰੀ ਜਾਂਦੀਆਂ ਨੇ, PR 126 ਮੂੰਗੀ ਵਾਲੀਆਂ ਵਰੈਟੀਆਂ ਨੇਗੀਆਂ, ਇਹਨਾਂ 'ਤੇ ਸਾਡੇ ਕਿਸਾਨ ਵੀਰ ਸਪਰੇਅ ਕਰੀ ਵੀ ਜਾਂਦੇ ਨੇ ਅਤੇ ਇਹਦਾ ਰਿਜ਼ਲਟ ਵੀ ਮਿਲਦਾ ਹੈਗਾ। ਜੇਕਰ ਜਿਹੜੀਆਂ ਜੀਰੀਆਂ ਮੀਂਹ 'ਚ ਆ ਗਈਆਂ, ਉਦੋਂ ਸਪਰੇਅ ਹੋਈ ਨਹੀਂ ਹੈਗੀ, ਪੱਚ ਲੱਗ ਗਏ, ਤਾਂ ਉੱਥੇ ਬੜੀ ਮੁਸ਼ਕਲ ਹੈਗੀ, ਉੱਥੇ ਡੋਡੀ ਰੋਗ ਬਹੁਤ ਜ਼ਿਆਦਾ ਆ ਗਿਆ। ਕਿਸਾਨ ਭਰਾਵੋ, ਬੇਨਤੀ ਇਹੀ ਹੈ ਵੀ ਦੇਖੋ, 5-7% ਜੀਰੀ ਜਦੋਂ ਨਿਸਰਨ ਲੱਗਦੀ ਹੈ, ਪਿਛੇਤੀਆਂ ਵਰੈਟੀਆਂ ਨੇ, ਉਹਦੇ ਕਰ ਦਿਓ, ਆਪਾਂ ਨੂੰ ਰਿਜ਼ਲਟ ਮਿਲੂਗਾ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ ਬਾਈ।